bibisharankaur ਨੇ ਅੱਗੇ ਦੱਸਿਆ ਕਿ ਦੁਸ਼ਮਣ ਵਾਪਸ ਆਏ। ਉਹਨਾਂ ਨੇ ਉਸ ਤੇ ਹਮਲਾ ਕੀਤਾ, ਪਰ ਗੁਰੂ ਦੀ ਕਿਰਪਾ ਨਾਲ ਉਸ ਨੇ ਕਈਆਂ ਨੂੰ ਮਾਰ ਦਿੱਤਾ। ਅਖੀਰਕਾਰ ਉਹ ਵੀ ਸ਼ਹੀਦ ਹੋਈ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਆਰ ਭਰੇ ਗਲੇ ਨਾਲ ਉਸ ਦਾ ਸਵਾਗਤ ਕੀਤਾ। ਜਿੰਦ ਦੀਆਂ ਅੱਖਾਂ ਚਮਕਣ ਲੱਗੀਆਂ। ਉਸ ਦੇ ਦਿਲ ਵਿੱਚ ਅਣਗਿਣਤ ਤਾਕਤ ਪੈਦਾ ਹੋ ਗਈ। ਬੀਬੀ ਸ਼ਰਨ ਕੌਰ ਨੇ ਉਸ ਨੂੰ ਯਾਦ ਦਿਵਾਇਆ, ਸੀਸ ਦੇ ਸਕਦੇ ਹਾਂ ਪਰ sikhi ਨਹੀਂ ਛੱਡਦੇ। ਤੂੰ ਵੀ ਹਮੇਸ਼ਾ ਹਿੰਮਤ ਨਾਲ ਖੜੀ ਰਹੀਂ। ਜਿੰਦ ਮੁੜ ਸਕੂਲ ਵਿੱਚ ਵਾਪਸ ਆਈ। ਹੁਣ ਉਹ ਡਰੀ ਹੋਈ ਨਹੀਂ ਸੀ। ਉਸ ਨੇ ਬੁੱਲੀ ਕੁੜੀਆਂ ਦੇ ਸਾਹਮਣੇ ਦ੍ਰਿੜਤਾ ਨਾਲ ਕਿਹਾ, ਇਹ ਮੇਰਾ ਤਾਜ ਹੈ। ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਹਾਂ। ਮੈਂ ਹਜ਼ਾਰਾਂ ਵਿਰੋਧੀਆਂ ਦੇ ਸਾਹਮਣੇ ਵੀ ਨਹੀਂ ਡਰਦੀ। ਮੈਂ ਲੋਕਾਂ ਵਾਂਗ ਬਣਨ ਲਈ ਨਹੀਂ ਜੰਮੀ, ਮੈਂ ਤਾਂ ਵੱਖਰਾ ਬਣਨ ਲਈ ਜੰਮੀ ਹਾਂ। ਉਸ ਦੀ ਗੱਲ ਸੁਣ ਕੇ ਬੁੱਲੀ ਕੁੜੀਆਂ ਵੀ ਪ੍ਰਭਾਵਿਤ ਹੋ ਗਈਆਂ। ਉਹਨਾਂ ਦਾ ਦਿਲ ਬਦਲ ਗਿਆ। ਉਹ ਜਿੰਦ ਨੂੰ ਆਪਣੇ ਨਾਲ ਬੈਠਣ ਲਈ ਕਹਿਣ ਲੱਗੀਆਂ। ਸਿੱਖਿਆ: ਜਦੋਂ ਅਸੀਂ ਗੁਰੂ ਜੀ ਨਾਲ ਜੁੜਦੇ ਹਾਂ ਅਤੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਸਾਨੂੰ ਕੋਈ ਡਰਾ ਨਹੀਂ ਸਕਦਾ। ਪਰ ਗੁਰੂ ਗੋਬਿੰਦ ਸਿੰਘ ਜੀ ਸਾਡੇ ਪਿਤਾ ਹਨ, ਮਾਤਾ ਸਾਹਿਬ ਕੌਰ ਸਾਡੀ ਮਾਂ ਹੈ। ਅਸੀਂ ਉਹਨਾਂ ਦੇ ਬੱਚੇ ਹਾਂ। ਹਿੰਮਤ ਤੇ ਪਿਆਰ ਸਾਡੀ ਪਹਿਚਾਣ ਹੈ। Bole So Nihal! Sat Sri Akal.